ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ ਤੇ ਦੋ ਧੜੇ ਇੱਕ ਦੂਜੇ ਤੇ ਇਲਜ਼ਾਮ ਲਾਉਣ ਤੋਂ ਪਿੱਛੇ ਨਹੀਂ ਹਟ ਰਹੇ। ਸ਼੍ਰੋਮਣੀ ਅਕਾਲੀ ਦਲ ਅਤੇ ਅੰਮ੍ਰਿਤਪਾਲ ਦੇ ਸਮਰਥਕ ਨੇ ਜਿਹੜੇ ਉਹ ਲਗਾਤਾਰ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਨੇ ਤੇ ਇੱਕ ਦੂਜੇ ਨੂੰ ਪੰਥਕ ਗੱਦਾਰ ਦੱਸ ਰਹੇ ਨੇ। ਉਹ ਦੂਜੇ ਧੜੇ ਤੇ ਇਲਜ਼ਾਮ ਲਾਉਂਦੇ ਨੇ ਤੇ ਦੂਜੇ ਦੂਜੇ ਧੜੇ ਤੇ ਇਲਜ਼ਾਮ ਲਾ ਰਹੇ ਨੇ। ਇਸੇ ਕੜੀ ਤਹਿਤ ਕੁੱਦ ਗਏ ਨੇ ਮੈਦਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿੱਥੇ ਕਿ ਹੁਣ ਤੱਕ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਤੇ ਨਿੱਜੀ ਟਿੱਪਣੀਆਂ ਵੀ ਕਰਦੇ ਰਹੇ ਆ ਤੇ ਉਹਨਾਂ ਦੇ ਵਿਰੁੱਧ ਭੁਗਤਦੇ ਦਿਖਾਈ ਦਿੱਤੇ ਆ, ਉੱਥੇ ਹੀ ਵਿਰਸਾ ਸਿੰਘ ਵਲਟੋਹਾ ਦੇ ਵਿਰੁੱਧ ਵੀ ਬਹੁਤ ਸਾਰੀਆਂ ਨਿੱਜੀ ਟਿੱਪਣੀਆਂ ਨੇ ਜਿਹੜੀਆਂ ਅੰਮ੍ਰਿਤਪਾਲ ਦੇ ਸਮਰਥਕਾਂ ਨੇ ਕੀਤੀਆਂ ਨੇ। ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹ ਹਲਕਾ ਖਡੂਰ ਸਾਹਿਬ ਦੇ ਵਿੱਚ ਬਣਿਆ ਹੋਇਆ ਤੇ ਹੁਣ ਚੋਣ ਮੈਦਾਨ ਦੇ ਵਿੱਚ ਕੁੱਦ ਗਏ ਨੇ, ਜਦ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੋ ਕਿ Majhi ਦੇ ਵਿੱਚ ਅਨਿਲ ਜੋਸ਼ੀ ਅਤੇ ਵਿਰਸਾ ਸਿੰਘ ਵਲਟੋਹਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਸੀ, ਉੱਥੇ ਉਹਨਾਂ ਨੇ ਪ੍ਰਚਾਰ ਦੌਰਾਨ ਕਿਹਾ ਕਿ ਹਲੇ ਅੰਮ੍ਰਿਤਪਾਲ ਨੂੰ ਸਾਲ ਜੇਲ੍ਹ ਦੇ ਵਿੱਚ ਨਹੀਂ ਹੋਇਆ ਤੇ ਹੁਣੇ ਚੀਕਾਂ ਨਿਕਲੀਆਂ ਪਈਆਂ ਨੇ। ਇਹ ਸਾਲ ਪਹਿਲਾਂ ਤੱਕ ਕਿੱਥੇ ਸੀ? ਪਹਿਲਾਂ ਇਹਨਾਂ ਦੇ ਵਾਲ ਵੀ ਕੱਟੇ ਹੋਏ ਸੀ ਤੇ ਦਾੜ੍ਹੀ ਵੀ ਕੱਟੀ ਹੋਈ ਸੀ ਤੇ ਆ ਕੇ ਚੋਲਾ ਪਾ ਲਿਆ ਤੇ ਹੁਣ ਇਹ ਪੰਥਕ ਹੁੰਦੇ ਨੇ ਆਪਣੇ ਆਪ ਨੂੰ। ਮੈਨੂੰ ਇਹ ਦੱਸੋ ਕਿ 100 ਸਾਲ ਤੋਂ ਵੱਧ ਸੇਵਾ ਕਰਨ ਵਾਲੀ ਪਾਰਟੀ ਪੰਥਕ ਹੈ ਜਾਂ ਫਿਰ ਸਾਲ ਪਹਿਲਾਂ ਚੋਲਾ ਪਾਉਣ ਵਾਲਾ ਅੰਮ੍ਰਿਤਪਾਲ ਪੰਥਕ ਹੈ? ਇਸ ਤਰ੍ਹਾਂ ਦੇ ਵੱਡੇ ਸਵਾਲ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹਨਾਂ ਤੇ NSA ਲੱਗਦੀ ਰਹੀ ਹੈ। ਖੁਦ ਪ੍ਰਕਾਸ਼ ਸਿੰਘ ਬਾਦਲ ਤੇ 16 ਸਾਲ ਉਹ ਜੇਲ੍ਹ ਦੇ ਵਿੱਚ ਰਹੇ ਨੇ, ਪਰ ਕਦੇ ਵੀ ਕਿਸੇ ਦੀਆਂ ਮਿੰਨਤਾਂ ਤਰਲੇ ਨਹੀਂ ਕੀਤੇ ਤੇ ਜੈਕਾਰਾ ਲਾ ਕੇ ਜੇਲ੍ਹਾਂ ਦੇ ਵਿੱਚ ਜਾਂਦੇ ਸੀ ਤੇ ਅੰਮ੍ਰਿਤਪਾਲ ਤਾਂ ਭੇਸ਼ ਬਦਲ ਕੇ ਘਰਾਂ ਦੇ ਵਿੱਚ ਲੁਕਦਾ ਫਿਰਦਾ ਸੀ। ਪਹਿਲਾਂ ਉਹ ਖਾਲਿਸਤਾਨ ਖਾਲਿਸਤਾਨ ਕਰਦਾ ਰਿਹਾ ਤੇ ਫਿਰ ਜਦ ਪੁਲਿਸ ਆਈ ਤਾਂ ਇੱਕ ਮਿੰਟ ਵੀ ਖੜਿਆ ਨਹੀਂ ਹੋ ਸਕਿਆ। ਤੇ ਪਹਿਲਾਂ ਵੀ ਜਿਹੜੇ ਹੋਰ ਲੀਡਰਸ਼ਿਪ ਵੀ ਆ ਉਹਨਾਂ ਤੇ ਵੀ NSA ਲੱਗੇ ਨੇ, ਪਰ ਕਿਸੇ ਦੀਆਂ ਘਰ ਵਾਲੀਆਂ ਨੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਜੇਲ੍ਹ ਦੇ ਵਿੱਚੋਂ ਛੁਡਾ ਲਓ। ਇਹ ਤਾਂ ਆਪਣੇ ਆਪ ਨੂੰ ਛੁਡਾਉਣ ਦੇ ਲਈ ਚੋਣ ਲੜ ਰਿਹਾ ਤੇ ਅਕਾਲੀ ਦਲ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਛੁਡਾਉਣ ਦੇ ਲਈ ਚੋਣ ਲੜ ਰਿਹਾ। ਇਹ ਸੁਖਬੀਰ ਸਿੰਘ ਬਾਦਲ ਨੇ ਸਿੱਧੀਆਂ ਟਿੱਪਣੀਆਂ ਅੰਮ੍ਰਿਤਪਾਲ ਬਾਰੇ ਕੀਤੀਆਂ ਨੇ। ਉਹਨਾਂ ਕਿਹਾ ਕਿ ਅੰਮ੍ਰਿਤਪਾਲ ਨੂੰ ਪਹਿਲਾਂ ਇਹ ਲੈ ਕੇ ਆਏ ਤੇ ਫਿਰ ਉਹਨਾਂ ਨੇ ਇੱਕ ਪ੍ਰੋਪਗੈਂਡਾ ਜਿਹਾ ਕਰਿਆ, ਡਰਾਮਾ ਕਰਿਆ ਤੇ ਫਿਰ ਇਹ ਅੰਮ੍ਰਿਤਪਾਲ ਨੂੰ ਚੱਕ ਕੇ ਲੈ ਜਾਂਦੇ ਨੇ ਤੇ ਜਦ ਹੁਣ ਅੰਮ੍ਰਿਤਪਾਲ ਦੀ ਜ਼ਰੂਰਤ ਹੈ ਫਿਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਦ ਪਤਾ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਝੜਪ ਹੋ ਰਹੀ ਹੈ ਤਾਂ ਇਹ ਅੰਮ੍ਰਿਤਪਾਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਇਸ ਤਰ੍ਹਾਂ ਦੇ ਗੱਲਾਂ ਨੇ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਨੇ। ਨਾਲ ਹੀ ਉਹਨਾਂ ਕਿਹਾ ਕਿ ਤੁਸੀਂ ਖੁਦ ਤੋਂ ਪੁੱਛੋ ਕਿ ਕੌਣ ਪੰਥਕ ਹੈ, ਜਦ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਚੋਣ ਲੜ ਰਹੀ ਹੈ ਤੇ ਦੂਜੇ ਪਾਸੇ ਅੰਮ੍ਰਿਤਪਾਲ ਆਪਣੀ ਰਿਹਾਈ ਦੇ ਲਈ ਚੋਣ ਲੜ ਰਹੇ ਨੇ। ਇਸ ਦੌਰਾਨ ਉਹਨਾਂ ਨੇ ਜ਼ਿਕਰ ਵੀ ਕੀਤਾ ਤੇ ਕਿ ਅੰਮ੍ਰਿਤਪਾਲ ਦੇ ਵਕੀਲਾਂ ਦੀ ਫੀਸ Sgpc ਦੇ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਰਿਹਾ ਤੇ ਅਸੀਂ ਉਸ ਦੀ ਲੜਾਈ ਵੀ ਲੜਦੇ ਰਹੇ ਹਾਂ। ਪਹਿਲਾਂ ਉਹ ਕਹਿੰਦੇ ਰਹੇ ਕਿ ਅਸੀਂ ਸਿਰਫ ਧਰਮ ਪ੍ਰਚਾਰ ਕਰਨਾ ਹੈ, ਜਿਸ ਦਾ ਸਵਾਗਤ ਵੀ ਅਸੀਂ ਕਰਦੇ ਹਾਂ, ਪਰ ਅਚਾਨਕ ਰਾਤੋਂ ਰਾਤ ਉਹਨਾਂ ਨੂੰ ਖਿਆਲ ਆਇਆ ਕਿ ਮੈਂ ਐਮਪੀ ਬਣਨਾ, ਇਹ ਇੱਕ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਜਿਹੜਾ ਵੀ ਆਉਂਦਾ ਉਹ ਅਕਾਲੀ ਦਲ ਦੇ ਮਗਰ ਪੈ ਜਾਂਦਾ, ਕੋਈ ਬੀਜੇਪੀ ਨੂੰ ਕੁਛ ਨਹੀਂ ਕਹਿੰਦਾ, ਕੋਈ ਕਾਂਗਰਸ ਨੂੰ ਕੁਛ ਨਹੀਂ ਕਹਿੰਦਾ ਤੇ ਨਾ ਹੀ ਉਹ ਹੋਰ ਪਾਰਟੀਆਂ ਨੂੰ ਕੁਝ ਨਹੀਂ ਕਹਿੰਦੇ। ਜੋ ਵੀ ਆਉਂਦਾ ਉਹ ਅਕਾਲੀ ਦਲ ਦੇ ਪਿੱਛੇ ਪੈ ਜਾਂਦਾ। ਹੁਣ ਅਕਾਲੀ ਦਲ ਦੀ ਝੜਪ ਹੋ ਰਹੀ ਸੀ ਤੇ ਅੰਮ੍ਰਿਤਪਾਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਹਾਲਾਂਕਿ ਦੂਜਾ ਧੜਾ ਜਿਹੜਾ ਉਹ ਲਗਾਤਾਰ ਅਕਾਲੀ ਦਲ ਤੇ ਇਲਜ਼ਾਮ ਵੀ ਲਾਉਂਦਾ, ਉਹਦੀ ਬਾਅਦ 'ਚ ਤੁਹਾਨੂੰ ਜ਼ਿਕਰ ਕਰਾਂਗੇ। ਉਸ ਤੋਂ ਪਹਿਲਾਂ ਇੱਕ ਗੱਲ ਸੁਖਬੀਰ ਸਿੰਘ ਬਾਦਲ ਨੇ ਹੋਰ ਵੀ ਕਹੀ ਕਿ ਜਦ ਬਾਈ ਇਲੈਕਸ਼ਨ ਸੰਗਰੂਰ ਵਾਲੀ ਹੋ ਰਹੀ ਸੀ ਤਾਂ ਮੈਂ ਸਿਮਰਨਜੀਤ ਸਿੰਘ ਮਾਨ ਕੋਲ ਗਿਆ ਸੀ ਕਿ ਆਪਾਂ ਤੁਸੀਂ ਰਹਿਣ ਦਿਓ ਚੋਣ ਲੜਨ ਨੂੰ, ਆਪਾਂ ਜਿਹੜਾ ਸਮਰਥਨ ਹੈ ਤੁਸੀਂ ਬੀਬੀ ਰਾਜੋਆਣਾ ਨੂੰ ਦੇ ਦਿਓ, ਤੇ ਕਿਉਂਕਿ ਰਾਜੋਆਣਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਸੰਗਰੂਰ ਬਾਈ ਇਲੈਕਸ਼ਨ ਦੇ ਵਿੱਚ, ਤਾਂ ਸਿਮਰਨਜੀਤ ਸਿੰਘ ਮਾਨ ਨੇ ਕੋਰਾ ਜਵਾਬ ਦੇ ਦਿੱਤਾ ਸੀ। ਇਹ ਸੁਖਬੀਰ ਸਿੰਘ ਬਾਦਲ ਨੇ ਸਿਮਰਨਜੀਤ ਸਿੰਘ ਮਾਨ ਤੇ ਉੱਤੇ ਇਲਜ਼ਾਮ ਲਾਏ ਨੇ। ਹਾਲਾਂਕਿ ਇਸ ਵਾਰ ਸਿਮਰਨਜੀਤ ਸਿੰਘ ਮਾਨ ਨੇ ਐਲਾਨ ਕੀਤਾ ਸੀ ਕਿ ਜੇਕਰ ਅੰਮ੍ਰਿਤਪਾਲ ਹੋਰਾਂ ਦੇ ਕਾਗਜ਼ ਜਿਹੜੇ ਮਨਜ਼ੂਰ ਹੋ ਜਾਂਦੇ ਨੇ ਤਾਂ ਉਹ ਆਪਣਾ ਕੈਂਡੀਡੇਟ ਜਿਹੜਾ ਵਾਪਸ ਲੈ ਲੈਣਗੇ। ਹੁਣ ਕਾਗਜ਼ ਜਿਹੜੇ ਪੂਰੇ ਹੋ ਗਏ ਨੇ ਤੇ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਅੰਮ੍ਰਿਤਪਾਲ ਨੂੰ ਸਮਰਥਨ ਦੇਵਾਂਗੇ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਇਲਜ਼ਾਮ ਲਾ ਰਹੇ ਨੇ ਕਿ ਜਦ ਸੰਗਰੂਰ ਦੀ ਬਾਈ ਇਲੈਕਸ਼ਨ ਦੇ ਵਿੱਚ ਰਾਜੋਆਣਾ ਦੀ ਭੈਣ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ ਤਾਂ ਉਦੋਂ ਉਹ ਸਿਮਰਨਜੀਤ ਸਿੰਘ ਮਾਨ ਕੋਲ ਖੁਦ ਚੱਲ ਕੇ ਗਏ ਸੀ ਕਿ ਤੁਸੀਂ ਸਮਰਥਨ ਦਿਓ, ਪਰ ਉਹਨਾਂ ਨੇ ਮੈਨੂੰ ਕੋਰੀ ਨਾ ਕਰ ਦਿੱਤੀ ਸੀ। ਜ਼ਿਕਰਯੋਗ ਹੈ ਕਿ ਖਡੂਰ ਸਾਹਿਬ ਤੋਂ ਪਿਛਲੀ ਵਾਰ ਇਲੈਕਸ਼ਨ ਦੇ ਵਿੱਚ ਜਸਵੀਰ ਗਿੱਲ ਡਿੰਪਾ ਕਾਂਗਰਸ ਪਾਰਟੀ ਦੇ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ Bibi Jagir Kaur ਚੋਣ ਮੈਦਾਨ ਦੇ ਵਿੱਚ ਸੀ, ਜੋ ਕਿ 3 ਲੱਖ ਤੋਂ ਵੱਧ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਤੇ ਬੀਬੀ ਖਾਲੜਾ ਡੈਮੋਕ੍ਰੈਟਿਕ ਅਲਾਇੰਸ ਦੇ ਵੱਲੋਂ ਉਮੀਦਵਾਰ ਸੀ ਤੇ ਉਹਨਾਂ ਨੇ ਚੋਣ ਲੜੀ ਸੀ ਤੇ ਉਸ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ 2 ਲੱਖ ਤੋਂ ਵੱਧ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ। ਤੇ ਪੰਥਕ ਧਿਰਾਂ ਉਲਾਂਭਾ ਦਿੰਦੀਆਂ ਨੇ ਖਡੂਰ ਸਾਹਿਬ ਵਾਲਿਆਂ ਨੂੰ ਕਿ ਤੁਸੀਂ ਪੰਥਕ ਚਿਹਰਾ ਹਰਾ ਦਿੱਤਾ, ਜਿਹੜਾ ਕਿ ਐਡਾ ਵੱਡਾ ਪੰਥਕ ਚਿਹਰਾ ਸੀ ਜਿਸ ਨੇ ਪੰਥ ਦੇ ਲਈ ਇੰਨਾ ਕੁਝ ਕੀਤਾ, ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਲਜ਼ਾਮ ਲੱਗਦਾ ਰਿਹਾ ਕਿ ਉਮੀਦਵਾਰ ਜਿਹੜਾ ਵਾਪਸ ਲੈਣਾ ਚਾਹੀਦਾ। ਤੇ ਹੁਣ ਵੀ ਲਗਾਤਾਰ ਜਦ ਤੋਂ ਅੰਮ੍ਰਿਤਪਾਲ ਚੋਣ ਮੈਦਾਨ ਦੇ ਵਿੱਚ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਧਿਰਾਂ ਇਹ ਕਹਿੰਦੀਆਂ ਦਿਖਾਈ ਦਿੱਤੀਆਂ ਨੇ ਕਿ ਤੁਸੀਂ ਜਿਹੜਾ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਾ ਉਤਾਰੋ, ਪਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਪਿਛਲੀ ਵਾਰ ਵੀ Bibi Jagir Kaur ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ। ਹਾਲਾਂਕਿ ਇਸ ਦੌਰਾਨ Bibi Jagir Kaur ਦੀ ਇੱਕ ਟਿੱਪਣੀ ਹੈ ਜਿਹੜੀ ਉਹ ਵੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਸਲਾਹ ਦਿੰਦਿਆਂ ਕਿਹਾ ਸੀ ਕਿ ਵਲਟੋਹਾ ਨੂੰ ਨਿੱਜੀ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ, ਦੋਵੇਂ ਧੜਿਆਂ ਨੂੰ ਇੱਕ ਦੂਜੇ ਦੇ ਵਿਰੁੱਧ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ ਤੇ ਵਿਰਸਾ ਸਿੰਘ ਵਲਟੋਹਾ ਕੋਲ ਤਾਂ ਪਾਰਟੀ ਦਾ ਕਹਿਣ ਨੂੰ ਬਹੁਤ ਕੁਝ ਆ, ਉਹ ਪਾਰਟੀ ਦੇ ਕੀਤੇ ਕੰਮਾਂ ਨੂੰ ਗਿਣਿਆ ਸਕਦੇ ਆ, ਪਿਛਲੇ ਸਮੇਂ ਦੌਰਾਨ ਜੋ ਸੰਘਰਸ਼ ਕਰਿਆ ਉਸ ਨੂੰ ਗਿਣਿਆ ਸਕਦੇ ਆ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਜਿਸ ਟੋਨ ਦੇ ਵਿੱਚ ਟਿੱਪਣੀਆਂ ਕਰ ਰਹੇ ਨੇ, ਉਸੇ ਟੋਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਟਿੱਪਣੀਆਂ ਕੀਤੀਆਂ ਨੇ। ਦੂਜਾ ਧੜਾ ਜਿਹੜਾ ਅੰਮ੍ਰਿਤਪਾਲ ਦਾ ਸਮਰਥਕ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਹੋਣ ਤੇ ਵੱਡੇ ਸਵਾਲ ਖੜੇ ਕਰਦਾ ਆਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਥ ਦੇ ਨਾਂ ਤੇ ਸਿਆਸਤ ਕੀਤੀ ਹੈ ਤੇ ਇਹਨਾਂ ਦੇ ਸਾਥੀ ਹਰਮੀਤ ਸਿੰਘ ਕਾਲਕਾ ਹੋਰਾਂ ਨੇ ਬੀਤੇ ਦਿਨੀ ਵੱਡੇ ਸਵਾਲ ਖੜੇ ਕੀਤੇ ਸੀ ਕਿ ਇਹਨਾਂ ਦੀ ਤਕਲੀਫ ਹੁਣ ਬੀਜੇਪੀ ਤੋਂ ਇਹ ਹੈ ਕਿ ਉੱਥੇ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਨਹੀਂ ਸਗੋਂ ਹਰਮੀਤ ਸਿੰਘ ਕਾਲਕਾ ਦੀ ਕੁਰਸੀ ਹੈ। ਇਹ ਬੰਦੀ ਸਿੰਘਾਂ ਬਾਰੇ ਉਦੋਂ ਸੁਚੇਤ ਕਿਉਂ ਨਹੀਂ ਹੋਏ ਜਦ ਇਹ 8 ਸਾਲ ਕੇਂਦਰ ਦੇ ਵਿੱਚ ਭਾਈਵਾਲ ਸੀ ਸਰਕਾਰ ਦੇ ਵਿੱਚ ਤੇ 10 ਸਾਲ ਇਹਨਾਂ ਦੀ ਸਰਕਾਰ ਸੀ। ਪਿਛਲੀਆਂ ਗੱਲਾਂ ਨੂੰ ਛੱਡ ਦਿੱਤਾ ਜਾਵੇ, ਪਰ ਹੁਣ ਤਾਂ ਪੰਥ ਦੀ ਸਰਕਾਰ ਸੀ ਤੇ ਪੰਥਕ ਮਸਲੇ ਕਿਉਂ ਨਹੀਂ ਹੱਲ ਹੋਏ? ਤੇ ਹਰਮੀਤ ਸਿੰਘ ਕਾਲਕਾ ਹਮੇਸ਼ਾ ਚੈਲੰਜ ਕਰਦੇ ਆ ਕਿ ਕੋਈ ਵੱਡਾ ਕੰਮ ਪੰਥਕ ਇਹਨਾਂ ਨੇ ਪਿਛਲੀ ਸਰਕਾਰਾਂ ਵੇਲੇ ਕੀਤਾ ਹੋਵੇ ਤਾਂ ਸੁਖਬੀਰ ਸਿੰਘ ਬਾਦਲ ਮੈਨੂੰ ਗਿਣਿਆ ਸਕਦੇ ਆ। ਹਰਮੀਤ ਸਿੰਘ ਕਾਲਕਾ ਇਸ ਤਰ੍ਹਾਂ ਦੇ ਇਲਜ਼ਾਮ ਲਗਾਤਾਰ ਲਾਉਂਦੇ ਆ ਤੇ ਇਸ ਵਾਰ ਚਰਚਾਵਾਂ ਇਹ ਚੱਲ ਰਹੀਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਆਪਣਾ ਉਮੀਦਵਾਰ ਚੋਣ ਮੈਦਾਨ 'ਚ ਨਹੀਂ ਉਤਾਰੇਗਾ, ਪਰ ਇਸ ਵਿਚਾਲੇ ਦੋਵੇਂ ਧੜੇ ਇੱਕ ਦੂਜੇ ਤੇ ਲਗਾਤਾਰ ਇਲਜ਼ਾਮ ਲਾਉਂਦੇ ਨੇ ਤੇ ਨਾਲ ਦੀ ਨਾਲ ਵਿਰਸਾ ਸਿੰਘ ਵਲਟੋਹਾ ਇਹ ਕਹਿੰਦੇ ਨੇ ਕਿ ਉਹ ਭਾਈ ਸਾਹਿਬ ਤਾਂ ਸੰਵਿਧਾਨ ਦੇ ਵਿੱਚ ਹੀ ਯਕੀਨ ਨਹੀਂ ਕਰਦੇ ਸੀ ਤੇ ਅਚਾਨਕ ਉਹ ਚੋਣ ਲੜ ਰਹੇ ਨੇ ਤਾਂ ਸੰਵਿਧਾਨ ਨੂੰ ਕਿਸ ਤਰ੍ਹਾਂ ਮੰਨ ਸਕਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਹੋਰ ਵੀ ਵੇਰਵਾ ਦਿੱਤਾ ਸੀ ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਦਾਅਵਾ ਕੀਤਾ ਸੀ ਕਿ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਦੀ ਖੁਦ ਦੀ ਸਹਿਮਤੀ ਨਹੀਂ ਬਣ ਪਾ ਰਹੀ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿੱਥੇ ਅੰਮ੍ਰਿਤਪਾਲ ਦੇ ਚਾਚਾ ਅਤੇ ਅੰਮ੍ਰਿਤਪਾਲ ਅਤੇ ਪ੍ਰਧਾਨ ਮੰਤਰੀ ਇੱਕ ਧੜੇ ਦੇ ਵਿੱਚ ਨੇ ਤੇ ਬਾਕੀ ਜਿਹੜੇ 6-7 ਮੈਂਬਰ ਨੇ ਉਹ ਇੱਕ ਧੜੇ ਦੇ ਵਿੱਚ ਸ਼ਾਮਿਲ ਹੋ ਗਏ ਨੇ। ਇਹਨਾਂ ਦੀ ਜੇਲ੍ਹ ਦੇ ਵਿੱਚ ਤਾਂ ਬਣਦੀ ਨਹੀਂ, ਇਹ ਪੰਥ ਦੀ ਅਗਵਾਈ ਕੌਣ ਕਰੇਗਾ? ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਹਿੰਦੇ ਨੇ ਕਿ ਪੰਥ ਦੀ ਅਗਵਾਈ ਤਾਂ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ ਤੇ ਹਮੇਸ਼ਾ ਕੁਰਬਾਨੀਆਂ ਕੀਤੀਆਂ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਗਿਣਵਾਏ ਕਿ ਜਦ ਤੋਂ ਜਿੰਨੀ ਵਾਰ ਵੀ ਜੋ ਵੀ ਪੰਜਾਬ ਦੇ ਵਿੱਚ ਕਾਰਜ ਹੋਏ ਨੇ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਨੇ। ਹਾਲਾਂਕਿ ਜਿਹੜਾ ਅੰਮ੍ਰਿਤਪਾਲ ਦਾ ਧੜਾ ਹੈ ਉਹ ਇਹਨਾਂ ਤੇ ਇਲਜ਼ਾਮ ਲਾ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਤੇ ਵੀ ਇਲਜ਼ਾਮ ਲਾ ਰਿਹਾ ਕਿ ਪੰਥ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਸਿਆਸਤ ਕਰਦਾ ਰਿਹਾ, ਜਦ ਇਹਨਾਂ ਦੀ ਸਰਕਾਰ ਸੀ ਤਾਂ ਉਦੋਂ ਇਹਨਾਂ ਨੇ ਪੰਥ ਦੇ ਮੁੱਦੇ ਕਿਉਂ ਨਹੀਂ ਸੁਲਝਾਏ? ਉਹ ਭਾਵੇਂ ਬੇਅਦਬੀ ਦਾ ਮੁੱਦਾ ਹੋਵੇ, ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ, ਪੰਜਾਬੀ ਬੋਲਦੇ ਇਲਾਕਿਆਂ ਦੇ ਲਈ ਸੰਘਰਸ਼ ਕਰਨਾ ਹੋਵੇ, ਤੇ ਇਹ ਪਿਛਲੇ 1.5-2 ਸਾਲਾਂ ਤੋਂ ਲਗਾਤਾਰ ਵਿਚਰ ਰਹੇ ਨੇ, ਜਿਹੜੇ ਮੁੱਦੇ ਚੱਕ ਰਹੇ ਨੇ, ਇਹ ਪਹਿਲਾਂ ਜਦ ਸਰਕਾਰ ਦੇ ਵਿੱਚ ਭਾਈਵਾਲ ਸੀ ਜਾਂ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਸੀ, ਉਦੋਂ ਇਹ ਕੀ ਕਰਦੇ ਰਹੇ? ਹੁਣ ਪਿਛਲੇ 1.5-2 ਸਾਲਾਂ ਤੋਂ ਇਹ ਮੁੱਦੇ ਚੱਕ ਰਹੇ ਨੇ ਅੰਮ੍ਰਿਤਪਾਲ ਦੇ, ਤਾਂ ਇਹ ਇਲਜ਼ਾਮ ਲਾਉਂਦੇ ਨੇ ਕਿ ਪਹਿਲਾਂ ਉਹਨਾਂ ਦੇ ਵਾਲ ਕੱਟੇ ਸੀ ਜਾਂ ਉਹ ਰੋਡੇ ਸੀ ਤੇ ਉਹਨਾਂ ਨੇ ਹੁਣ ਆ ਕੇ ਚੋਲਾ ਪਾ ਲਿਆ ਤਾਂ ਉਹ ਪੰਥ ਹੋ ਗਏ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ 100 ਸਾਲਾਂ ਤੋਂ ਵੱਧ ਪੰਥ ਦੀ ਸੇਵਾ ਕਰਦੀ ਆ ਰਹੀ ਹੈ। ਤਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਦਾ ਦੌਰ ਲਗਾਤਾਰ ਜਾਰੀ ਹੈ। ਇਹ ਨਾ ਹੋਵੇ ਕਿ ਪਿਛਲੀ ਵਾਰ ਦੀ ਵਾਂਗ ਹੋਰ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ ਇਸ ਸੀਟ ਨੂੰ ਕੱਢਣ ਦੇ ਵਿੱਚ ਕਾਮਯਾਬ ਹੋ ਜਾਵੇ। ਤੁਸੀਂ ਇਸ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਕਮੈਂਟ ਕਰਕੇ ਦੱਸਣਾ। ਨਾਲ ਦੀ ਨਾਲ ਇਹ ਵੀ ਦੱਸਣਾ ਕਿ ਤੁਹਾਨੂੰ ਕੌਣ ਸੱਚਾ ਤੇ ਕੌਣ ਝੂਠਾ ਲੱਗਦਾ, ਕਿਉਂਕਿ ਅੰਮ੍ਰਿਤਪਾਲ ਹੋਰਾਂ ਦਾ ਆਪਣਾ ਪੱਖ ਹੈ ਤੇ ਵਿਰਸਾ ਸਿੰਘ ਵਲਟੋਹਾ ਹੋਰਾਂ ਦਾ ਆਪਣਾ ਪੱਖ ਹੈ। ਤੁਹਾਨੂੰ ਕੌਣ ਸਹੀ ਲੱਗਦਾ ਦੋਵੇਂ ਧੜਿਆਂ ਦੇ ਵਿੱਚੋਂ? ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਕਮੈਂਟ ਕਰਕੇ ਕਰਨੀ ਹੈ।